ਸਰਕਾਰ ਸਮੇਂ ਜੋ ਹੋਈਆਂ ਗਲਤੀਆਂ ਨੇ, ਉਹਨਾਂ ਦੇ ਖਿਲਾਫ ਉਸ ਸਮੇਂ ਬੋਲੇ ਨਹੀਂ, ਆਵਾਜ਼ ਨਹੀਂ ਚੱਕੀ, ਉਹ ਸਾਡੀ ਬਹੁਤ ਵੱਡੀ ਭੁੱਲ ਹੈ। ਜੋ ਵੀ ਫੈਸਲਾ ਹੋਏਗਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ, ਉਹਨੂੰ ਅਸੀਂ ਮੰਨਾਂਗੇ।
ਅੱਜ ਜਿਹੜਾ ਫੈਸਲਾ ਆਏਗਾ।
ਚੰਦੂ ਮਾਜਰਾ ਸਾਹਿਬ ਦਾ ਇੱਕ ਬਿਆਨ ਆਇਆ, ਕਹਿੰਦੇ ਬਾਦਲ ਪਰਿਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ, ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ।
ਦੇਖੋ, ਗੱਲ ਹੈ, ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂਮਾਜਰਾ ਸਾਹਿਬ ਨੇ, ਬਿਲਕੁਲ ਸਹੀ ਨੇ।
ਪਰ ਢੀਂਡਸਾ ਸਾਹਿਬ, ਜਦੋਂ ਫੈਸਲੇ ਲਏ ਗਏ ਸੀ ਉਦੋਂ ਤੁਹਾਨੂੰ ਪੁੱਛਿਆ ਨਹੀਂ ਗਿਆ, ਅੱਜ ਮਾਫੀ ਦੇ ਟਾਈਮ ਤੇ ਸਾਰੇ ਇਕੱਠੇ ਕਰ ਲਏ।
ਲਹਿਰ ਤੋਂ ਪਰਮਿੰਦਰ ਸਿੰਘ ਢੀਂਡਸਾ ਵੀ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਦੇ ਆ ਵੀ ਭਾਈ ਉਹਨਾਂ ਦਾ ਕੀ ਕਹਿਣਾ ਹੈ ਜੀ।
ਹੁਕਮ ਹੈ, ਉਹਨੂੰ ਸਿਰ ਨਿਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ, ਅਸੀਂ ਉਹਨੂੰ ਮੰਨਾਂਗੇ। ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਅਕਾਲ ਤਖਤ ਸਾਹਿਬ ਤੇ, ਉਹ 'ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇਂ ਜੋ ਹੋਈਆਂ ਗਲਤੀਆਂ ਨੇ, ਉਹਨਾਂ ਦੇ ਖਿਲਾਫ ਉਸ ਸਮੇਂ ਬੋਲੇ ਨਹੀਂ, ਆਵਾਜ਼ ਨਹੀਂ ਚੱਕੀ, ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਿਆ ਗਿਆ। ਜੋ ਵੀ ਫੈਸਲਾ ਹੋਏਗਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ, ਉਹਨੂੰ ਅਸੀਂ ਮੰਨਾਂਗੇ।
ਢੀਂਡਸਾ ਸਾਹਿਬ, ਜਿਹੜੇ ਉਦੋਂ ਫੈਸਲੇ ਲਏ ਗਏ ਸੀ ਉਹਦੇ ਵਿੱਚ ਤੁਹਾਡੀ ਰਾਏ ਲਈ ਗਈ ਸੀ ਕਦੀ?
ਦੇਖੋ, ਮੈਂ ਜੋ ਲਿਖ ਕੇ ਦੇਣਾ ਸੀ ਦੇਤਾ। ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ। ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ, ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਉਹਨੂੰ ਅਸੀਂ ਮੰਨੀਏ।
ਪਰ ਢੀਂਡਸਾ ਸਾਹਿਬ, ਜਦੋਂ ਫੈਸਲੇ ਲਏ ਗਏ ਸੀ ਉਦੋਂ ਤੁਹਾਨੂੰ ਪੁੱਛਿਆ ਨਹੀਂ ਗਿਆ, ਅੱਜ ਮਾਫੀ ਦੇ ਟਾਈਮ ਤੇ ਸਾਰੇ ਇਕੱਠੇ ਕਰ ਲਏ।
ਦੇਖੋ, ਗੱਲ ਨਹੀਂ, ਜੇ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ, ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ। ਸੋ ਉਹਨਾਂ ਦੀ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ, ਨਾ ਹੀ ਇਹਦੇ ਬਾਰੇ ਸੋਚ ਸਕਦੇ ਹਾਂ।
ਇਹ ਚੰਦੂ ਮਾਜਰਾ ਸਾਹਿਬ ਦਾ ਇੱਕ ਬਿਆਨ ਆਇਆ, ਕਹਿੰਦੇ ਬਾਦਲ ਪਰਿਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ, ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ।
ਅੱਜ ਜਿਹੜਾ ਫੈਸਲਾ ਆਏਗਾ।
ਦੇਖੋ, ਗੱਲ ਹੈ, ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂਮਾਜਰਾ ਸਾਹਿਬ ਨੇ, ਬਿਲਕੁਲ ਸਹੀ ਨੇ, ਪਰ ਅੱਜ ਮੈਂ ਇਸ ਮੌਕੇ ਤੇ ਇਸ ਜਿਹੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਹਿਬਾਨ ਨੇ ਰੋਕਿਆ ਹੋਇਆ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ, ਕੋਈ ਚਰਚਾ ਨਹੀਂ ਕਰਨੀ। ਸੋ ਮੈਂ ਫੈਸਲਾ ਸੁਣਨ ਤੋਂ ਬਾਅਦ, ਜੋ ਸਾਨੂੰ ਫੈਸਲਾ ਹੋਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ।
ਇਹ ਸੱਚਾਈ ਹੈ ਜੀ, ਤੁਹਾਡੀ ਰਾਏ ਨਹੀਂ ਲਈ ਜਾਂਦੀ ਸੀਗੀ ਮਾਫੀ ਦੇਣ ਵੇਲੇ ਜੀ?
ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ, ਤੇ ਸਿੰਘ ਸਾਹਿਬ ਆਪ ਜਿਹੜੇ ਨੇ ਇਸ ਯੋਗ ਨੇ ਜੋ ਸਹੀ ਫੈਸਲਾ ਕਰਨ ਦੇ, ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ?
ਇਹ ਵੀ ਕਾਫੀ ਚਰਚਾਵਾਂ ਚੱਲਦੀਆਂ ਰਹਿੰਦੀਆਂ ਕਿ ਭੁੰਦੜ ਸਾਹਿਬ ਜਾਂ
ਯਾਰ ਕੋਸ਼ਿਸ਼ ਕੋਈ ਕਰਦੇ, ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ। ਕੋਸ਼ਿਸ਼ ਕਰਨਾ ਹੋਰ ਚੀਜ਼ ਹੈ, ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤਿ ਦੇ ਅਨੁਸਾਰ ਬਹੁਤ ਵਧੀਆ ਫੈਸਲੇ ਕੀਤੇ, ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ, ਚਾਹੇ ਸਾਨੂੰ ਕੋਈ ਸਜ਼ਾ ਲਾਉਂਦੇ ਨੇ, ਕਿਸੇ ਨੂੰ ਲਾਉਂਦੇ, ਉਹਨੂੰ ਅਸੀਂ ਸਿਰ ਨਿਵਾ ਕੇ ਮੰਨਾਂਗੇ।
ਅੱਜ ਜੋ ਵੀ ਫੈਸਲਾ ਆਏਗਾ ਉਹਨੂੰ ਸਿਰ ਮੱਥੇ ਕਰੋ।
ਬਿਲਕੁਲ ਬਿਲਕੁਲ, ਇਹ ਤਾਂ ਸਹੀ ਹੈ, ਇਸ 'ਚ ਤਾਂ ਕੋਈ ਦੋ ਰਾਏ ਨਹੀਂ।
ਢੀਂਡਸਾ ਸਾਹਿਬ ਵੀ ਜਿਹੜੇ ਮੰਤਰੀ, ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਤਲਬ ਕੀਤਾ, ਨਾਲ ਜਿਹੜੇ ਤਿੰਨ ਜਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ, ਕੀ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਜਿਹੜਾ ਅਕਾਲ ਤਖਤ ਤੇ ਨਿਗਾਹ ਲਗਾਈ ਬੈਠੀ ਹੈ।
ਮੈਂ ਉਹ ਤੇ ਕੀ ਕਹਿ ਸਕਦਾ, ਤਾਂ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ।
ਪਰ ਜਿਸ ਤਰ੍ਹਾਂ ਅੱਜ ਬੁਲਾਇਆ ਗਿਆ, ਲੱਗਦਾ ਨਹੀਂ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਨਹੀਂ, ਦੇਖੋ, ਉਹ ਤਾਂ ਸਿੰਘ ਸਾਹਿਬਾਨ ਦੇ, ਮੇਰੀ ਗੱਲ ਸੁਣੋ, ਇਹ ਸਿੰਘ ਸਾਹਿਬ ਜਿਹੜਾ ਨੇ ਦੱਸ ਸਕਦੇ ਨੇ ਵੀ ਕਿਹਨੂੰ ਕਿਹਨੂੰ ਕਿਉਂ ਬੁਲਾਇਆ ਗਿਆ, ਅਸੀਂ ਥੋੜ੍ਹਾ ਉਹ ਗੱਲ ਤਾਂ ਦੱਸ ਸਕਦੇ ਹਾਂ। ਸਾਨੂੰ ਸੱਦਿਆ ਗਿਆ, ਅਸੀਂ ਹਾਜ਼ਰ ਹਾਂ।
ਤੇ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਤੁਹਾਡੀ ਕੋਈ ਰਾਏ ਲਈ ਸੀ?
ਦੇਖੋ, ਸਾਡੀ ਕੋਈ ਰਾਏ ਨਹੀਂ ਸੀ, ਕੋਈ ਰਾਏ ਨਹੀਂ ਸੀ।
ਜੀ ਜੀ, ਬਿਲਕੁਲ ਬਿਲਕੁਲ ਜੀ। ਇਹ ਪ੍ਰਮਿੰਦਰ ਸਿੰਘ ਢੀਂਡਸਾ, ਇਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇਹ ਅੱਜ ਇੱਥੇ ਪਹੁੰਚੇ ਨੇ, ਤਾਂ ਇਹਨਾਂ ਨੂੰ ਵੀ ਤਲਬ ਕੀਤਾ ਗਿਆ ਕਿਉਂਕਿ ਇਹ ਉਸ ਸਮੇਂ ਦੇ ਮੰਤਰੀ ਰਹਿੰਦੇ ਨੇ, ਵਜ਼ਾਰਤ ਦੇ ਵਿੱਚ ਰਹਿੰਦੇ ਨੇ, ਤਾਂ ਖਾਸ ਤੌਰ ਤੇ ਅੱਜ ਇਹਨਾਂ ਨੂੰ ਤਲਬ ਕੀਤਾ ਗਿਆ ਹੈ। ਤਾਂ ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਇਹਨਾਂ ਤੋਂ ਸਵਾਲ ਕੀਤਾ ਗਿਆ ਤੇ ਉਹਦੇ ਬਾਰੇ ਇਹਨਾਂ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ ਵੀ ਭਾਈ ਸਾਡੀ ਕਿਸੇ ਕਿਸਮ ਦੀ ਰਾਏ ਨਹੀਂ ਲਈ ਗਈ ਸੀਗੀ, ਤਾਂ ਬਾਦਲ ਪਰਿਵਾਰ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਆਪਣੇ ਤੌਰ ਤੇ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਸੀ। ਤਾਂ ਹੁਣ ਦੇਖਣਾ ਹੋਏਗਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਬਾਰੇ ਕੀ ਡਿਸੀਜਨ ਆਉਂਦਾ ਹੈ, ਜਿਹੜੇ ਅੱਜ ਮੰਤਰੀ ਜਿਹੜੇ ਤਲਬ ਕੀਤੇ ਗਏ ਨੇ ਜਾਂ ਸੁਖਬੀਰ ਸਿੰਘ ਬਾਦਲ ਨੂੰ ਅੱਜ ਇੱਥੇ ਤਲਬ ਕੀਤਾ ਗਿਆ ਹੈ। ਤਾਂ ਖਾਸ ਤੌਰ ਤੇ ਤਿੰਨ ਜਥੇਦਾਰ ਸਾਹਿਬਾਨਾਂ ਨੂੰ ਵੀ ਇੱਥੇ ਤਲਬ ਕੀਤਾ ਗਿਆ ਹੈ। ਕਿਸ ਤਰ੍ਹਾਂ ਦੀ ਉਹਨਾਂ ਨੂੰ ਤਨਖਾਹ ਲੱਗਦੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਇਹ ਤਾਂ ਦੇਖਣਯੋਗ ਹੋਏਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ, ਧੰਨਵਾਦ। ਲਹਿਰ ਤੋਂ ਪ੍ਰਮਿੰਦਰ ਸਿੰਘ ਢੀਂਡਸਾ ਵੀ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਦੇ ਹਾਂ ਵੀ ਭਾਈ ਉਹਨਾਂ ਦਾ ਕੀ ਕਹਿਣਾ ਹੈ ਜੀ।
ਹੁਕਮ ਹੈ, ਉਹਨੂੰ ਸਿਰ ਨਿਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ, ਅਸੀਂ ਉਹਨੂੰ ਮੰਨਾਂਗੇ। ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਅਕਾਲ ਤਖਤ ਸਾਹਿਬ ਤੇ, ਉਹ 'ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇਂ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇਂ ਬੋਲੇ ਨਹੀਂ, ਆਵਾਜ਼ ਨਹੀਂ ਚੱਕੀ, ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਿਆ ਗਿਆ। ਜੋ ਵੀ ਫੈਸਲਾ ਹੋਏਗਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ, ਉਹਨੂੰ ਅਸੀਂ ਮੰਨਾਂਗੇ।
ਢੀਂਡਸਾ ਸਾਹਿਬ, ਜਿਹੜੇ ਉਦੋਂ ਫੈਸਲੇ ਲਏ ਗਏ ਸੀ ਉਹਦੇ ਵਿੱਚ ਤੁਹਾਡੀ ਰਾਏ ਲਈ ਗਈ ਸੀ ਕਦੀ?
ਦੇਖੋ, ਮੈਂ ਜੋ ਲਿਖ ਕੇ ਦੇਣਾ ਸੀ ਦੇਤਾ। ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ। ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ, ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਉਹਨੂੰ ਅਸੀਂ ਮੰਨੀਏ।
ਪਰ ਢੀਂਡਸਾ ਸਾਹਿਬ, ਜਦੋਂ ਫੈਸਲੇ ਲਏ ਗਏ ਸੀ ਉਦੋਂ ਤੁਹਾਨੂੰ ਪੁੱਛਿਆ ਨਹੀਂ ਗਿਆ, ਅੱਜ ਮਾਫੀ ਦੇ ਟਾਈਮ ਤੇ ਸਾਰੇ ਇਕੱਠੇ ਕਰ ਲਏ ਆ।
ਦੇਖੋ, ਗੱਲ ਨਹੀਂ, ਜੇ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ, ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ। ਸੋ ਉਹਨਾਂ ਦੇ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ, ਨਾ ਹੀ ਇਹਦੇ ਬਾਰੇ ਸੋਚ ਸਕਦੇ ਹਾਂ।
ਇਹ ਚੰਦੂਮਾਜਰਾ ਸਾਹਿਬ ਦਾ ਇੱਕ ਬਿਆਨ ਆਇਆ, ਕਹਿੰਦੇ ਬਾਦਲ ਪਰਿਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ, ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ।
ਅੱਜ ਜਿਹੜਾ ਫੈਸਲਾ ਆਏਗਾ।
ਦੇਖੋ, ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂਮਾਜਰਾ ਸਾਹਿਬ ਨੇ ਬਿਲਕੁਲ ਸਹੀ ਨੇ, ਪਰ ਅੱਜ ਮੈਂ ਇਸ ਮੌਕੇ ਤੇ ਇਸ ਜਿਹੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਹਿਬਾਨ ਨੇ ਰੋਕਿਆ ਹੋਇਆ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ, ਕੋਈ ਚਰਚਾ ਨਹੀਂ ਕਰਨੀ। ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਹੋਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ।
ਇਹ ਸੱਚਾਈ ਹੈ ਜੀ, ਤੁਹਾਡੀ ਰਾਏ ਨਹੀਂ ਲਈ ਜਾਂਦੀ ਸੀਗੀ ਮਾਫੀ ਦੇਣ ਵੇਲੇ ਜੀ?
ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ, ਤੇ ਸਿੰਘ ਸਾਹਿਬ ਆਪ ਜਿਹੜੇ ਨੇ ਇਸ ਯੋਗ ਨੇ ਜੋ ਸਹੀ ਫੈਸਲਾ ਕਰਨ ਦੇ, ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ?
ਇਹ ਵੀ ਕਾਫੀ ਚਰਚਾਵਾਂ ਚੱਲਦੀਆਂ ਰਹਿੰਦੀਆਂ ਕਿ ਭੁੰਦੜ ਸਾਹਿਬ ਜਾਂ।
ਯਾਰ ਕੋਸ਼ਿਸ਼ ਕੋਈ ਕਰਦੇ, ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ। ਕੋਸ਼ਿਸ਼ ਕਰਨਾ ਹੋਰ ਚੀਜ਼ ਹੈ, ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤਿ ਦੇ ਅਨੁਸਾਰ ਬਹੁਤ ਵਧੀਆ ਫੈਸਲੇ ਕੀਤੇ ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ, ਚਾਹੇ ਸਾਨੂੰ ਕੋਈ ਸਜ਼ਾ ਲਾਉਂਦੇ ਨੇ, ਕਿਸੇ ਨੂੰ ਲਾਉਂਦੇ, ਉਹਨੂੰ ਅਸੀਂ ਸਿਰ ਨਿਵਾ ਕੇ ਮੰਨਾਂਗੇ।
ਅੱਜ ਜੋ ਵੀ ਫੈਸਲਾ ਆਏਗਾ ਉਹਨੂੰ ਸਿਰ ਮੱਥੇ ਕਰੋ।
ਬਿਲਕੁਲ ਬਿਲਕੁਲ, ਇਹ ਤਾਂ ਸਹੀ ਹੈ, ਇਸ 'ਚ ਤਾਂ ਕੋਈ ਦੋ ਰਾਏ ਨਹੀਂ।
ਢੀਂਡਸਾ ਸਾਹਿਬ ਵੀ ਜਿਹੜੇ ਮੰਤਰੀ, ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਤਲਬ ਕੀਤਾ, ਨਾਲ ਜਿਹੜੇ ਤਿੰਨ ਜਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ, ਕੀ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਮੈਂ ਉਹ ਤੇ ਕੀ ਕਹਿ ਸਕਦਾ, ਤਾਂ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ।
ਪਰ ਜਿਸ ਤਰ੍ਹਾਂ ਅੱਜ ਬੁਲਾਇਆ ਗਿਆ, ਲੱਗਦਾ ਨਹੀਂ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਨਹੀਂ, ਦੇਖੋ, ਉਹ ਤਾਂ ਸਿੰਘ ਸਾਹਿਬ ਦੇ, ਮੇਰੀ ਗੱਲ ਸੁਣੋ, ਇਹ ਸਿੰਘ ਸਾਹਿਬ ਜਿਹੜਾ ਨੇ ਦੱਸ ਸਕਦੇ ਨੇ ਵੀ ਕਿਹਨੂੰ ਕਿਹਨੂੰ ਕਿਉਂ ਬੁਲਾਇਆ ਗਿਆ, ਅਸੀਂ ਥੋੜ੍ਹਾ ਉਸ ਗੱਲ ਦਾ ਦੱਸ ਸਕਦੇ ਹਾਂ। ਸਾਨੂੰ ਸੱਦਿਆ ਗਿਆ, ਅਸੀਂ ਹਾਜ਼ਰ ਹਾਂ।
ਤੇ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਤੁਹਾਡੀ ਕੋਈ ਰਾਏ ਲਈ ਸੀ?
ਦੇਖੋ, ਸਾਡੀ ਕੋਈ ਰਾਏ ਨਹੀਂ ਸੀ, ਕੋਈ ਰਾਏ ਨਹੀਂ ਸੀ।
ਜੀ ਜੀ, ਬਿਲਕੁਲ ਬਿਲਕੁਲ ਜੀ। ਇਹ ਪ੍ਰਮਿੰਦਰ ਸਿੰਘ ਢੀਂਡਸਾ, ਇਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇਹ ਅੱਜ ਇੱਥੇ ਪਹੁੰਚੇ ਨੇ, ਤਾਂ ਇਹਨਾਂ ਨੂੰ ਵੀ ਤਲਬ ਕੀਤਾ ਗਿਆ ਕਿਉਂਕਿ ਇਹ ਉਸ ਸਮੇਂ ਦੇ ਮੰਤਰੀ ਰਹਿੰਦੇ ਨੇ, ਵਜ਼ਾਰਤ ਦੇ ਵਿੱਚ ਰਹਿੰਦੇ ਨੇ, ਤਾਂ ਖਾਸ ਤੌਰ ਤੇ ਅੱਜ ਇਹਨਾਂ ਨੂੰ ਤਲਬ ਕੀਤਾ ਗਿਆ ਹੈ। ਤਾਂ ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਇਹਨਾਂ ਤੋਂ ਸਵਾਲ ਕੀਤਾ ਗਿਆ ਤੇ ਉਹਦੇ ਬਾਰੇ ਇਹਨਾਂ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ ਵੀ ਭਾਈ ਸਾਡੀ ਕਿਸੇ ਕਿਸਮ ਦੀ ਰਾਏ ਨਹੀਂ ਲਈ ਗਈ ਸੀਗੀ, ਤਾਂ ਬਾਦਲ ਪਰਿਵਾਰ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਆਪਣੇ ਤੌਰ ਤੇ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਸੀ। ਤਾਂ ਹੁਣ ਦੇਖਣਾ ਹੋਏਗਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਬਾਰੇ ਕੀ ਡਿਸੀਜਨ ਆਉਂਦਾ ਹੈ, ਜਿਹੜੇ ਅੱਜ ਮੰਤਰੀ ਜਿਹੜੇ ਤਲਬ ਕੀਤੇ ਗਏ ਨੇ ਜਾਂ ਸੁਖਬੀਰ ਸਿੰਘ ਬਾਦਲ ਨੂੰ ਅੱਜ ਇੱਥੇ ਤਲਬ ਕੀਤਾ ਗਿਆ ਹੈ, ਤਾਂ ਖਾਸ ਤੌਰ ਤੇ ਤਿੰਨ ਜਥੇਦਾਰ ਸਾਹਿਬਾਨਾਂ ਨੂੰ ਵੀ ਇੱਥੇ ਤਲਬ ਕੀਤਾ ਗਿਆ ਹੈ। ਕਿਸ ਤਰ੍ਹਾਂ ਦੀ ਉਹਨਾਂ ਨੂੰ ਤਨਖਾਹ ਲੱਗਦੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਇਹ ਤਾਂ ਦੇਖਣਯੋਗ ਹੋਏਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ, ਧੰਨਵਾਦ। ਲਹਿਰ ਤੋਂ ਪ੍ਰਮਿੰਦਰ ਸਿੰਘ ਢੀਂਡਸਾ ਵੀ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਦੇ ਹਾਂ ਵੀ ਭਾਈ ਉਹਨਾਂ ਦਾ ਕੀ ਕਹਿਣਾ ਹੈ ਜੀ।
ਹੁਕਮ ਹੈ, ਉਹਨੂੰ ਸਿਰ ਨਿਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ, ਅਸੀਂ ਉਹਨੂੰ ਮੰਨਾਂਗੇ। ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਅਕਾਲ ਤਖਤ ਸਾਹਿਬ ਤੇ, ਉਹ 'ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇਂ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇਂ ਬੋਲੇ ਨਹੀਂ, ਆਵਾਜ਼ ਨਹੀਂ ਚੱਕੀ, ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਿਆ ਗਿਆ। ਜੋ ਵੀ ਫੈਸਲਾ ਹੋਏਗਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ, ਉਹਨੂੰ ਅਸੀਂ ਮੰਨਾਂਗੇ।
ਢੀਂਡਸਾ ਸਾਹਿਬ, ਜਿਹੜੇ ਉਦੋਂ ਫੈਸਲੇ ਲਏ ਗਏ ਸੀ ਉਹਦੇ ਵਿੱਚ ਤੁਹਾਡੀ ਰਾਏ ਲਈ ਗਈ ਸੀ ਕਦੀ?
ਦੇਖੋ, ਮੈਂ ਜੋ ਲਿਖ ਕੇ ਦੇਣਾ ਸੀ ਦੇਤਾ। ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ। ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ, ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਉਹਨੂੰ ਅਸੀਂ ਮੰਨੀਏ।
ਪਰ ਢੀਂਡਸਾ ਸਾਹਿਬ, ਜਦੋਂ ਫੈਸਲੇ ਲਏ ਗਏ ਸੀ ਉਦੋਂ ਤੁਹਾਨੂੰ ਪੁੱਛਿਆ ਨਹੀਂ ਗਿਆ, ਅੱਜ ਮਾਫੀ ਦੇ ਟਾਈਮ ਤੇ ਸਾਰੇ ਇਕੱਠੇ ਕਰ ਲਏ ਆ।
ਦੇਖੋ, ਗੱਲ ਨਹੀਂ, ਜੇ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ, ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ। ਸੋ ਉਹਨਾਂ ਦੀ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ, ਨਾ ਹੀ ਇਹਦੇ ਬਾਰੇ ਸੋਚ ਸਕਦੇ ਹਾਂ।
ਇਹ ਚੰਦੂ ਮਾਜਰਾ ਸਾਹਿਬ ਦਾ ਇੱਕ ਬਿਆਨ ਆਇਆ, ਕਹਿੰਦੇ ਬਾਦਲ ਪਰਿਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ, ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ।
ਅੱਜ ਜਿਹੜਾ ਫੈਸਲਾ ਆਏਗਾ।
ਦੇਖੋ, ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂਮਾਜਰਾ ਸਾਹਿਬ ਨੇ ਬਿਲਕੁਲ ਸਹੀ ਨੇ, ਪਰ ਅੱਜ ਮੈਂ ਇਸ ਮੌਕੇ ਤੇ ਇਸ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਹਿਬਾਨ ਨੇ ਰੋਕਿਆ ਹੋਇਆ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ, ਕੋਈ ਚਰਚਾ ਨਹੀਂ ਕਰਨੀ। ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਹੋਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ।
ਇਹ ਸੱਚਾਈ ਹੈ ਜੀ, ਤੁਹਾਡੀ ਰਾਏ ਨਹੀਂ ਲਈ ਜਾਂਦੀ ਸੀਗੀ ਮਾਫੀ ਦੇਣ ਵੇਲੇ ਜੀ?
ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ, ਤੇ ਸਿੰਘ ਸਾਹਿਬ ਆਪ ਜਿਹੜੇ ਨੇ ਇਸ ਯੋਗ ਨੇ ਜੋ ਸਹੀ ਫੈਸਲਾ ਕਰਨ ਦੇ, ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ?
ਇਹ ਵੀ ਕਾਫੀ ਚਰਚਾਵਾਂ ਚੱਲਦੀਆਂ ਰਹਿੰਦੀਆਂ ਕਿ ਭੂੰਦੜ ਸਾਹਿਬ ਜਾਂ
ਯਾਰ ਕੋਸ਼ਿਸ਼ ਕੋਈ ਕਰਦੇ, ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ। ਕੋਸ਼ਿਸ਼ ਕਰਨਾ ਹੋਰ ਚੀਜ਼ ਹੈ, ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤਿ ਦੇ ਅਨੁਸਾਰ ਬਹੁਤ ਵਧੀਆ ਫੈਸਲੇ ਕੀਤੇ, ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ, ਚਾਹੇ ਸਾਨੂੰ ਕੋਈ ਸਜ਼ਾ ਲਾਉਂਦੇ ਨੇ, ਕਿਸੇ ਨੂੰ ਲਾਉਂਦੇ, ਉਹਨੂੰ ਅਸੀਂ ਸਿਰ ਨਿਵਾ ਕੇ ਮੰਨਾਂਗੇ।
ਅੱਜ ਜੋ ਵੀ ਫੈਸਲਾ ਆਏਗਾ ਉਹਨੂੰ ਸਿਰ ਮੱਥੇ ਕਰੋ।
ਬਿਲਕੁਲ ਬਿਲਕੁਲ, ਇਹ ਤਾਂ ਸਹੀ ਹੈ, ਇਸ 'ਚ ਤਾਂ
ਢੀਂਡਸਾ
ਦੇਸ਼ਾਂ ਵਿਦੇਸ਼ਾਂ 'ਚ ਸੰਗਤ ਬੈਠੀ ਹੈ ਜੀ, ਜਿਹੜਾ
ਕੋਈ ਦੋ ਰਾਏ ਨਹੀਂ।
ਸਾਹਿਬ ਵੀ ਜਿਹੜੇ ਮੰਤਰੀ, ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਤਲਬ ਕੀਤਾ, ਨਾਲ ਜਿਹੜੇ ਤਿੰਨ ਜਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ, ਕੀ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਅਕਾਲ ਤਖਤ ਤੇ ਨਿਗਾਹ ਲਗਾਈ ਬੈਠੀ ਹੈ।
ਮੈਂ ਉਹ ਤੇ ਕੀ ਕਹਿ ਸਕਦਾ, ਤਾਂ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ।
ਪਰ ਜਿਸ ਤਰ੍ਹਾਂ ਅੱਜ ਬੁਲਾਇਆ ਗਿਆ, ਲੱਗਦਾ ਨਹੀਂ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਨਹੀਂ ਦੇਖੋ, ਉਹ ਤਾਂ ਸਿੰਘ ਸਾਹਿਬ ਦੇ, ਮੇਰੀ ਗੱਲ ਸੁਣੋ, ਇਹ ਸਿੰਘ ਸਾਹਿਬ ਜਿਹੜਾ ਨੇ ਦੱਸ ਸਕਦੇ ਨੇ ਵੀ ਕਿਹਨੂੰ ਕਿਹਨੂੰ ਕਿਉਂ ਬੁਲਾਇਆ ਗਿਆ, ਅਸੀਂ ਥੋੜ੍ਹਾ ਉਸ ਗੱਲ ਦਾ ਦੱਸ ਸਕਦੇ ਹਾਂ। ਸਾਨੂੰ ਸੱਦਿਆ ਗਿਆ, ਅਸੀਂ ਹਾਜ਼ਰ ਹਾਂ।
ਤੇ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਤੁਹਾਡੀ ਕੋਈ ਰਾਏ ਲਈ ਸੀ?
ਦੇਖੋ, ਸਾਡੀ ਕੋਈ ਰਾਏ ਨਹੀਂ ਸੀ, ਕੋਈ ਰਾਏ ਨਹੀਂ ਸੀ।
ਜੀ ਜੀ, ਬਿਲਕੁਲ ਬਿਲਕੁਲ ਜੀ। ਇਹ ਪਰਮਿੰਦਰ ਸਿੰਘ ਢੀਂਡਸਾ, ਇਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇਹ ਅੱਜ ਇੱਥੇ ਪਹੁੰਚੇ ਨੇ, ਤਾਂ ਇਹਨਾਂ ਨੂੰ ਵੀ ਤਲਬ ਕੀਤਾ ਗਿਆ ਕਿਉਂਕਿ ਇਹ ਉਸ ਸਮੇਂ ਦੇ ਮੰਤਰੀ ਰਹਿੰਦੇ ਨੇ, ਵਜ਼ਾਰਤ ਦੇ ਵਿੱਚ ਰਹਿੰਦੇ ਨੇ, ਤਾਂ ਖਾਸ ਤੌਰ ਤੇ ਅੱਜ ਇਹਨਾਂ ਨੂੰ ਤਲਬ ਕੀਤਾ ਗਿਆ ਹੈ। ਤਾਂ ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਇਹਨਾਂ ਤੋਂ ਸਵਾਲ ਕੀਤਾ ਗਿਆ ਤੇ ਉਹਦੇ ਬਾਰੇ ਇਹਨਾਂ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ ਵੀ ਭਾਈ ਸਾਡੀ ਕਿਸੇ ਕਿਸਮ ਦੀ ਰਾਏ ਨਹੀਂ ਲਈ ਗਈ ਸੀਗੀ, ਤਾਂ ਬਾਦਲ ਪਰਿਵਾਰ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਆਪਣੇ ਤੌਰ ਤੇ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਸੀ। ਤਾਂ ਹੁਣ ਦੇਖਣਾ ਹੋਏਗਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਬਾਰੇ ਕੀ ਡਿਸੀਜਨ ਆਉਂਦਾ ਹੈ, ਜਿਹੜੇ ਅੱਜ ਮੰਤਰੀ ਜਿਹੜੇ ਤਲਬ ਕੀਤੇ ਗਏ ਨੇ ਜਾਂ ਸੁਖਬੀਰ ਸਿੰਘ ਬਾਦਲ ਨੂੰ ਅੱਜ ਇੱਥੇ ਤਲਬ ਕੀਤਾ ਗਿਆ ਹੈ, ਤਾਂ ਖਾਸ ਤੌਰ ਤੇ ਤਿੰਨ ਜਥੇਦਾਰ ਸਾਹਿਬਾਨਾਂ ਨੂੰ ਵੀ ਇੱਥੇ ਤਲਬ ਕੀਤਾ ਗਿਆ ਹੈ। ਕਿਸ ਤਰ੍ਹਾਂ ਦੀ ਉਹਨਾਂ ਨੂੰ ਤਨਖਾਹ ਲੱਗਦੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਇਹ ਤਾਂ ਦੇਖਣਯੋਗ ਹੋਏਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।